ਇਹ ਸੁਬਾ ਉਠ ਕੇ ਉਸ ਦਾ ਨਾਮ ਲਈਏ, ਅੱਜ ਜੋਗੇ ਜਿਸਨੇ ਸਾਹ ਦਿੱਤੇ, ਸੁੱਖਾਂ ਦੇ ਮੀਂਹ ਵਰਸਾ ਦਿੱਤੇ, ਇੰਨੀਆਂ ਬਖਸ਼ਿਸ਼ਾਂ ਕੀਤੀਆਂ ਨੇ, ਰਹੀ ਹੱਦ ਨਾ ਉਹਦੀਆਂ ਰਹਿਮਤਾਂ ਦੀ, ਕਲੇ ਕਲੇਸ਼ ਮਿਟਾ ਦਿੱਤੇ। ਖਿਮਾ ਸਾਡੀਆਂ ਖਤਾ ਕਰਕੇ ਗਲ ਲਾਇਆ ਗਿਲੇ ਮਿਟਾ ਦਿੱਤੇ, ਘਾਟ ਨਾ ਕੋਈ ਵੀ ਰਹਿਣ ਦਿੱਤੀ, ਮੰਗਣ ਤੋਂ ਪਹਿਲਾਂ ਹੀ ਦਈ ਜਾਂਦਾ। ਚਿੰਤਾ ਵਿਅਰਥ ਸਭ ਛੱਡ ਦਿੱਤੀ, ਮਨ ਸ਼ੁਕਰ ਵਿੱਚ ਆਇਆ ਸੁਖ ਲਈ ਜਾਂਦਾ। ਜੋ ਜਗਤ ਨੂੰ ਜ਼ਿੰਦਗੀ ਦੇਣ ਵਾਲਾ ਝੂਠ ਕਰਕੇ ਮੈਂ ਜਾਣਿਆ ਸੀ, ਟੁੱਟਿਆ ਮਾਣ ਸੀ ਠੋਕਰਾਂ ਨਾ, ਡੁੱਬਦਾ ਖੁਦ ਨੂੰ ਮੈਂ ਜਾਣਿਆ ਸੀ। ਢਾਹ ਕੇ ਢੇਰੀਆਂ ਬਹਿ ਗਿਆ ਜਦ, ਕੌਣ ਸੀ ਜਿੰਨੇ ਪਛਾਣਿਆ ਸੀ। ਦਿਲ ਸਾਡਾ ਪਲ ਪਲ ਡੋਲਦਾ ਏ, ਕਿਵੇਂ ਏਸ ਨੂੰ ਧਰਵਾਸ ਹੋਵੇ। ਨਾਮ ਉਸ ਦਾ ਨਿਸ਼ਚੈ ਨਾਲ ਜਪੀਏ, ਮਨ ਕਦੀ ਨਾ ਸਾਡਾ ਨਿਰਾਸ ਹੋਵੇ। ਪੂਰਨ ਪਰਮੇਸ਼ਰ ਦੇ ਨਾਲ ਜੁੜ ਕੇ ਫਿਕਰ ਫਾਕੇ ਸਾਰੇ ਮੁੱਕਦੇ ਨੇ। ਬੋਲੀਏ ਬੁਰਾ ਨਾ ਬੋਲ ਮੁਖੋਂ, ਭਲਾ ਕਰੀਏ ਸੁਖ ਢੁਕਦੇ ਨੇ। ਸੁਣਿਆ ਮੈਨੂੰ ਮਾਰਨਾ ਬਹੁਤ ਔਖਾ, ਸੁਣਿਆ ਮੈਨੂੰ ਮਾਰਨਾ ਬਹੁਤ ਔਖਾ, ਯਤਨ ਕਰੀਏ ਤੇ ਸਾਗਰ ਸੁੱਕਦੇ ਨੇ। ਰਤਾ ਨਾ ਡੋਲੇ ਇਮਾਨ ਸਾਡਾ, ਲੱਖਾਂ ਤੂਫਾਨ ਆਉਂਦੇ ਰੁਕਦੇ ਨੇ। ਵਾਹਿਗੁਰੂ ਵਾਹਿਗੁਰੂ ਕਹੀ ਜਾਈਏ, ਤੜਕਦਾ ਅੰਦਰੋਂ ਨਾਸ ਹੁੰਦਾ। ਅੱਖਰ ਗੁਰਮੁਖੀ ਗੁਰਮੁਖ ਬਣਾ ਦਿੰਦੇ, ਰਟੌਲ ਕਦੀ ਨਹੀਂ ਜਿਹੜਾ ਉਦਾਸ ਹੁੰਦਾ। ਦੱਸਾਂ ਕੀ ਹਵਾਲਾ ਤੇਰੇ ਕੌਤਕ ਨਿਰਾਲਿਆਂ ਦਾ, ਕਿਸੇ ਪਾਸੇ ਤੇਗ ਲੈ ਕੇ ਆਖੇ ਸੀਸ ਚਾਹੀਦਾ। ਝੀਰਾਂ ਜੱਟਾਂ ਛੀਂਬਿਆਂ ਨੂੰ ਖੰਡੇ ਵਾਲੀ ਪੌਲ ਦੇ ਕੇ ਬੰਦ ਕੀਤਾ ਰੌਲਾ ਊਚ ਨੀਚ ਦੀ ਮਨਾਹੀ ਦਾ। ਖੰਡੇ ਵਾਲੀ ਦਾਤਰੀ ਨੇ ਜੜ੍ਹਾਂ ਤੋਂ ਹੀ ਵੱਢ ਦਿੱਤਾ।
ਛੱਡਿਆ ਨਾ ਬੂਟਾ ਛੂਤ ਛਾਤ ਦੀ ਪਲਾਹੀ ਦਾ। ਕਿਤੇ ਸਾਨੂੰ ਦਿਸਦਾ ਏ ਖੜਾ ਹੁਸ਼ਿਆਰਪੁਰ, ਬੱਧਾ ਚੀਰਾ ਲਾਲ ਭੇਸ ਕੀਤਾ ਏ ਛਪਾਈ ਦਾ। ਕਿਤੇ ਸਿੰਘਾਂ ਚਾਲੀਆਂ ਦੇ ਹੰਝੂ ਪਿਆ ਪੂੰਝਦਾ ਏ, ਰਣ ਵਿੱਚ ਫਾਇਆ ਹੋਇਆ ਪ੍ਰੇਮ ਵਾਲੀ ਫਾਹੀ ਦਾ। ਕਿਤੇ ਹਰਕਾਰੇ ਪਾਸੋਂ ਬੱਚਿਆਂ ਦਾ ਹਾਲ ਪੁੱਛੇ, ਜੜ ਪੁੱਟੀ ਆਖ ਬੂਟਾ ਪੱਟਦਾ ਏ ਕਾਹੀ ਦਾ। ਕਿਤੇ ਮਾਛੀਵਾੜੇ ਵਿੱਚ ਫਿਰਦਾ ਮੈਂ ਨੰਗੇ ਪੈਰੀਂ, ਸਭ ਕੁਝ ਛੱਡ ਸਾਂਗ ਧਾਰਿਆ ਸੀ ਰਾਹੀ ਦਾ। ਕਿਤੇ ਪਰਿਵਾਰ ਛੱਡ ਕਿਤੇ ਪਰਿਵਾਰ ਛੱਡ ਸਾਨੂੰ ਪਿਆ ਦੱਸਦਾ ਏ, ਇਸ ਤਰ੍ਹਾਂ ਭਾਰ ਸਿਰ ਆਪਣੇ ਤੋਂ ਲਾਹੀਦਾ। ਉਸ ਕਾਦਰ ਦੀ ਦਿਸੇ ਬੇਅੰਤ ਲੀਲਾ, ਪੱਤੇ ਪੱਤੇ ਵਿੱਚ ਉਸ ਦਾ ਨੂਰ ਦਿਸੇ। ਅੱਖਾਂ ਵਾਲਿਆਂ ਦੇ ਰਹਿੰਦਾ ਸਦਾ ਸਾਹਵੇਂ, ਭੁੱਲੇ ਫਿਰਦਿਆਂ ਨੂੰ ਮੰਜ਼ਲ ਦੂਰ ਦਿਸੇ। ਭਰੇ ਬੇੜਿਆਂ ਨੂੰ ਕਿਧਰੇ ਡੋਬ ਦੇਵੇ, ਇਹ ਕਿਧਰੇ ਡੁੱਬਦਿਆਂ ਨੂੰ ਬੰਨੇ ਲਾਵਦਾ ਏ। ਕਿਧਰੇ ਸ਼ਾਹਾਂ ਨੂੰ ਉਹ ਕੰਗਾਲ ਕਰਦਾ ਤੇ ਕਿਧਰੇ ਰੰਕਾਂ ਨੂੰ ਸ਼ਾਹ ਬਣਾਵਦਾ ਏ। ਕਿਧਰੇ ਰੋਂਦਿਆਂ ਤਾਈਂ ਹਸਾ ਦੇਵੇ, ਕਿਧਰੇ ਰੋਂਦਿਆਂ ਤਾਈਂ ਹਸਾ ਦੇਵੇ ਤੇ ਕਿਧਰੇ ਹੱਸਦਿਆਂ ਤਾਈਂ ਰਵਾਵਦਾ ਏ। ਕਿਧਰੇ ਸਖਣੇ ਭਰੇ ਤੇ ਕਰੇ ਸਖਣੇ, ਇਹ ਉਹਦੀ ਲੀਲਾ ਦਾ ਅੰਤ ਨਾ ਆਵਦਾ ਏ। ਇਹ ਬੱਕਰੇ ਨੂੰ ਵੱਢ ਕੇ ਕਸਾਈ ਮਾਸ ਵੇਚ ਦਿੰਦੇ ਤੇ ਖੱਲੜੀ ਦਾ ਢੋਲਕ ਤੇ ਤਬਲਾ ਬਣਾਇਆ ਜਾਂਦਾ। ਮਾਰ ਕੇ ਮਿਰਗ ਨੂੰ ਬਣਾਈ ਜਾਂਦੀ ਮਿਰਗਸ਼ਾਲਾ, ਸਿੰਗ ਬਾਰਾ ਸਿੰਗੇ ਦਾ ਦਵਾਈਆਂ ਵਿੱਚ ਪਾਇਆ ਜਾਂਦਾ।
ਮਰ ਜਾਵੇ ਹਾਥੀ, ਉਹਦਾ 1.25 ਲੱਖ ਮੁੱਲ ਪੈਂਦਾ, ਦੰਦ ਦਾ ਬਣਾ ਕੇ ਚੂੜਾ ਬੀਬੀਆਂ ਨੂੰ ਪਾਇਆ ਜਾਂਦਾ। ਮਰ ਜਾਵੇ ਗੈਂਡਾ ਤੇ ਬਣਾਈ ਜਾਂਦੀ ਢਾਲ ਉਹਦੀ, ਤੀਰਾਂ ਤਲਵਾਰਾਂ ਨਾਲ ਉਸ ਨੂੰ ਅਜਮਾਇਆ ਜਾਂਦਾ। ਮਰ ਜਾਵੇ ਸ਼ੇਰ ਤੇ ਲੁਹਾ ਕੇ ਉਹਦੀ ਚਮੜੀ ਨੂੰ ਸੰਤਾਂ ਮਹਾਪੁਰਸ਼ਾਂ ਦਾ ਆਸਣ ਵਿਛਾਇਆ ਜਾਂਦਾ। ਮਰ ਜਾਵੇ ਪਸ਼ੂ, ਫੇਰ ਲਾ ਕੇ ਉਹਦੀ ਖੱਲ ਨੂੰ ਜੁੱਤੀ ਜੋੜਾ ਪੈਰਾਂ ਵਿੱਚ ਪਾਉਣ ਲਈ ਬਣਾਇਆ ਜਾਂਦਾ। ਹੱਡ ਮਾਸ ਨਾੜੀ ਚੰਮ ਬੰਦੇ ਦਾ ਨਾ ਕਿਸੇ ਕੰਮ। ਹੱਡ ਮਾਸ ਨਾੜੀ ਚੰਮ ਬੰਦੇ ਦਾ ਨਾ ਕਿਸੇ ਕੰਮ। ਰੱਖ ਕੇ ਚਿਖਾ ਤੇ ਬਸ ਇਸ ਨੂੰ ਜਲਾਇਆ ਜਾਂਦਾ। ਇੱਧਰ ਪਾਣੀ ਦੀ ਘੜੀ ਨੂੰ ਹੱਥ ਪਾਇਆ, ਉਧਰ ਹੱਥ ਵਾਲੀ ਘੜੀ ਤੋੜ ਬੈਠਾ। ਇੱਧਰ ਹੱਥ ਵਾਲੀ ਘੜੀ ਜਦ ਠੀਕ ਕੀਤੀ, ਉਧਰ ਪਾਣੀ ਵਾਲੀ ਘੜੀ ਰੋੜ੍ਹ ਬੈਠਾ। ਲਾਲਚ ਲੱਗ ਕੇ ਨਕਲੀ ਘੜੀ ਵਾਲੇ ਅਸਲੀ ਸਮੇਂ ਦੀ ਘੜੀ ਮਰੋੜ ਬੈਠਾ। ਘੜੀ ਘੜੀ ਪੈ ਕੇ ਵਿੱਚ ਘਾੜਤਾਂ ਤੇ, ਇਹ ਘੜੀ ਘੜੀ ਪੈ ਕੇ ਵਿੱਚ ਘਾੜਤਾਂ ਤੇ ਘੜੀ ਸਤਸੰਗ ਦੀ ਮੈਂ ਛੋੜ ਬੈਠਾ। ਬੜੇ।